ਜੈ ਭਾਰਤ, ਜੈ ਭੀਮ, ਜੈ ਭੀਮ, ਜੈ ਭਾਰਤ ਜੀ। ਜਿਵੇਂ ਕਿ ਅ, ਸਭ ਨੂੰ ਪਤਾ ਕਿ ਪੂਰੀ ਦੁਨੀਆ ਦੇ ਵਿੱਚ ਫੂਲੇ ਪਿਕਚਰ ਜਿਹੜੀ ਆ ਹਰੇਕ ਸਿਨੇਮਾ ਘਰ ਦੇ ਵਿੱਚ ਦਿਖਾਈ ਜਾ ਰਹੀ ਆ। ਅੱਜ ਕੇਸੀ ਸਿਨੇਮਾ ਦੇ ਵਿੱਚ ਅਸੀਂ ਨਕੋਦਰ ਦੇ ਵਿੱਚ ਇਹ ਫਿਲਮ ਕੱਲ ਵੀ ਬੱਚਿਆਂ ਨੂੰ ਸਕੂਲ ਦੇ ਡਾਕਟਰ ਅੰਬੇਡਕਰ ਮੈਮੋਰੀਅਲ ਕਮੇਟੀ ਵੱਲੋਂ ਦਿਖਾਈ ਗਈ ਅ, ਸਕੂਲ ਦੇ ਬੱਚਿਆਂ ਨੂੰ, ਔਰ ਅੱਜ ਅਸੀਂ ਪੂਰੇ ਮੁਹੱਲੇ ਨੂੰ ਇਹ ਫਿਲਮ ਦਿਖਾਉਣ ਆਏ ਆ। ਔਰ ਸਾਰੇ ਹੀ ਜਿੰਨੇ ਵੀ ਇੱਥੇ ਪਹੁੰਚੇ ਆ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਆ, ਕਿਉਂਕਿ ਇਹ ਸਾਡੇ ਰਹਿਬਰਾਂ ਦੀ ਵੀਡੀਓ ਆ ਔਰ ਇਹ ਬਹੁਤ ਹੀ ਵਧੀਆ ਪਿਕਚਰ ਆ। ਔਰ ਅੱਜ ਸਾਡਾ ਹਾਊਸਫੁੱਲ ਆ। ਮੈਂ ਅ, ਪੱਤਰਕਾਰ ਵੀਰ ਨੂੰ ਕਹਿਣਾ ਚਾਹੁੰਦਾ, ਇੱਕ ਵਾਰੀ ਸਾਰਾ ਦਿਖਾ ਦਿਓ ਜਰਾ। ਜੈ ਭੀਮ, ਜੈ ਭੀਮ, ਜੈ ਭੀਮ। ਕਾਂਸ਼ੀ ਰਾਮ ਤੇਰੀ ਸੋਚ ਤੇ, ਬਾਬੂ ਕਾਂਸ਼ੀ ਰਾਮ ਤੇਰੀ ਸੋਚ ਤੇ, ਕਿਉਂਕਿ ਬਾਬੂ ਕਾਂਸ਼ੀ ਰਾਮ ਜੀ ਦੇ
ਤੇਰੀ ਸੋਚ ਤੇ ਮਹਾਤਮਾ ਜੋਤੀਬਾ Phule ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ, ਕਿਉਂਕਿ ਬਾਬੂ ਕਾਂਸ਼ੀ ਰਾਮ ਜੀ ਦੀ ਬਦੌਲਤ ਸਾਡੇ ਬਹੁਤ ਸਾਰੇ ਜਿਹੜੇ ਰਹਿਬਰ ਸੀ, ਸਾਨੂੰ ਵੀ ਨਹੀਂ ਪਤਾ ਲੱਗਣਾ ਸੀਗਾ ਜੇ ਬਾਬੂ ਕਾਂਸ਼ੀ ਰਾਮ ਜੀ ਨਾ ਆਉਂਦੇ, ਕਿਉਂਕਿ ਜਦੋਂ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਇਸ ਦੁਨੀਆ ਤੋਂ ਚਲੇ ਗਏ ਤੇ ਮਨੂਵਾਦ ਨੇ ਇਹ ਗੱਲ ਕਹਿਣੀ ਸ਼ੁਰੂ ਕਰ ਦਿੱਤੀ ਸੀਗੀ ਕਿ ਇਹਨਾਂ ਦਾ ਰਹਿਬਰ ਜਿਹੜਾ ਆ ਉਹ ਚਲੇ ਗਿਆ, ਹੁਣ ਦੇਖਾਂਗੇ ਵੀ ਇਹ ਇਹਨਾਂ ਦਾ ਕੌਣ ਆਊਗਾ। ਔਰ ਪੂਰੇ ਵੀਹ ਸਾਲ ਬਾਅਦ ਔਰ ਪੂਰੇ ਵੀਹ ਸਾਲ ਬਾਅਦ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਆਏ ਆ। ਔਰ ਉਹਨਾਂ ਨੇ ਅੱਜ ਜਿਹੜੀ ਵੀਡੀਓ ਮੂਵੀ ਆ, ਜਿਹੜੀ ਫੂਲੇ ਪਿਕਚਰ ਆ, ਜੋਤੀਬਾ Phule ਦੀ, ਸਵਿਤਰੀਬਾਈ Phule ਜੀ ਦੀ, ਇਹ ਵੀ ਬਾਬੂ ਕਾਂਸ਼ੀ ਰਾਮ ਜੀ ਦੀ ਬਦੌਲਤ ਆ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀ ਬਦੌਲਤ ਆ। ਤੋਂ ਮੈਂ ਅ, ਆਪਾਂ ਚੰਦ ਮਿੰਟਾਂ ਦੇ ਵਿੱਚ ਇਹ ਵੀਡੀਓ ਜਿਹੜੀ ਆ ਸ਼ੁਰੂ ਕਰ ਦੇਣੀ ਆ, ਤੋਂ ਸਾਰੇ ਹੀ ਭੈਣ ਭਰਾ ਪਿਆਰ ਦੇ ਨਾਲ ਦੇਖਣ, ਕਿਉਂਕਿ ਇਹ ਵੀਡੀਓ ਜਿਹੜੀ ਆ ਬਹੁਤ ਦਰਦ ਭਰੀ ਕਹਾਣੀ ਆ। ਹਾਂਜੀ, ਔਰ ਤੁਹਾਡੇ ਬਾਅਦ ਚੋਂ ਪੱਤਰਕਾਰ ਜਿਹੜੇ ਵਿਊ ਵੀ ਲੈਣਗੇ, ਤੁਸੀਂ ਜਿਹਨਾਂ ਨੂੰ ਸਮਝ ਆਉਂਦੀ ਦੱਸਣਾ ਜੀ। ਠੀਕ ਹੈ ਜੀ, ਜੈ ਭੀਮ ਜੀ, ਜੈ ਭਾਰਤ।
ਧੰਨਵਾਦ। ਜੈ ਭੀਮ ਜੀ।
ਜੈ ਭੀਮ।
ਫੂਲੇ ਫਿਲਮ ਤੁਸੀਂ ਅੱਜ ਦੇਖੀ ਹੈ ਨਕੋਦਰ ਵਿੱਚ, ਤੁਹਾਨੂੰ ਮੂਵੀ ਕਿੱਦਾਂ ਦੀ ਲੱਗੀ ਹੈ?
ਬਹੁਤ ਜ਼ਿਆਦਾ ਵਧੀਆ ਲੱਗੀ ਆ। ਜੋ ਬੇਟੀਆਂ ਨੂੰ ਸਿੱਖਿਆ ਮਿਲੀ ਆ, ਅਸੀਂ ਵੀ ਸਿੱਖਿਆ ਲਈ ਇਹਨਾਂ ਦੀ ਬਦੌਲਤ।
ਦੇਸ਼ ਦੀ ਪਹਿਲੀ ਮਹਿਲਾ ਟੀਚਰ ਬਾਰੇ ਤੁਹਾਨੂੰ ਪਤਾ ਲੱਗ ਗਿਆ ਜੀ?
ਹਾਂਜੀ।
ਠੀਕ ਹੈ।
ਪਹਿਲੇ ਹੀ ਪਤਾ ਲੱਗ ਗਿਆ। ਬਹੁਤ ਬਹੁਤ ਉਹਨਾਂ ਦਾ ਧੰਨਵਾਦ, ਉਹਨਾਂ ਨੂੰ ਬਹੁਤ ਬਹੁਤ thank you ਉਹਨਾਂ ਦਾ।
ਹੋਰ ਇੱਧਰ ਇੱਧਰ ਪੁੱਛ ਲਓ ਉਹਨਾਂ ਨੂੰ।
ਜੈ ਭੀਮ ਚਾਹਲ ਸਾਹਿਬ। ਹਾਂਜੀ ਮਾਤਾ ਜੀ।
ਫਿਲਮ ਜਿਹੜੀ ਸਾਡੇ ਸਮਾਜ ਲਈ ਆ ਬਹੁਤ ਹੀ ਪ੍ਰੇਰਨਾਦਾਇਕ ਆ ਤੇ ਸਾਡੇ ਮਹਾਤਮਾ Phule ਜੀ ਨੇ ਜੋ ਸਾਡੇ ਲਈ ਸੰਘਰਸ਼ ਕੀਤਾ ਆ, ਉਹ ਅਸੀਂ ਅੱਜ ਤੱਕ ਉਹਨਾਂ ਦਾ ਮੁੱਲ ਨਹੀਂ ਮੋੜ ਸਕੇ।
ਅੱਛਾ ਜੀ।
ਇਸ ਲਈ ਇਸ ਮੂਵੀ ਤੋਂ ਪ੍ਰਭਾਵਿਤ ਹੋ ਕੇ ਅੱਖਾਂ 'ਚ ਆਂਸੂ ਆਉਣ ਲੱਗ ਪਏ ਆ ਕਿ ਸਾਡੇ ਰਹਿਬਜ਼ਾਦਿਆਂ ਨੇ ਇੰਨਾ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲ ਨਹੀਂ ਸਕੇ। ਜੈ ਭੀਮ, ਜੈ ਭਾਰਤ।
ਦੇਸ਼ ਦੀ ਪਹਿਲੀ ਮਹਿਲਾ ਟੀਚਰ ਹੋਈ ਹੈ ਸਾਵਿਤਰੀਬਾਈ Phule ਜੀ, ਉਹਨਾਂ ਦੇ ਜੀਵਨ ਦੇ ਆਧਾਰ ਤੇ ਫਿਲਮ ਸੀ।
ਹਾਂਜੀ।
ਫਿਲਮ ਨੂੰ ਦੇਖ ਕੇ ਤੁਹਾਨੂੰ ਕੁਝ ਮੈਸੇਜ ਜੋ ਤੁਸੀਂ ਸਮਾਜ ਨੂੰ ਦੇਣਾ, ਦੱਸੋ ਜੀ।
ਸਮਾਜ ਨੂੰ ਇਹ ਦੇਣਾ ਚਾਹੀਦਾ ਵੀ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਪੜ੍ਹਾਓ, ਬੱਚੀ ਨੂੰ ਪੜ੍ਹਾਓ ਜ਼ਿਆਦਾ ਤੋਂ ਜ਼ਿਆਦਾ, ਹੈਂ, ਇਹੀ ਹੈ ਸੰਦੇਸ਼।
ਠੀਕ, ਜੈ ਭੀਮ ਜੀ।
ਹਾਂਜੀ, ਮਾਂ ਪਿਓ ਦੀ ਸੇਵਾ ਕਰੋ।
ਹਾਂਜੀ, ਜੈ ਸਮਾਜ ਨਾਲ ਜੁੜੀ ਹੋਈ ਇਹ ਪਹਿਲੀ ਫਿਲਮ ਆਪਾਂ ਕਹਿ ਸਕਦੇ ਹਾਂ ਔਰ ਕ੍ਰਾਂਤੀਕਾਰੀ ਫਿਲਮ, ਕੀ ਕਹੋਗੇ ਫੀ- Phule ਫਿਲਮ ਬਾਰੇ?
ਪਹਿਲਾਂ ਤਾਂ ਜੀ ਇਹ ਅਸੀਂ ਕੱਲ ਵੀ ਸ਼ੋਅ ਦੇਖੇ ਗਏ ਸੀ, ਅੱਜ ਦੁਬਾਰਾ ਫੇਰ ਇਹ ਦੇਖਣ ਆਏ ਆ ਤੇ ਉਹ ਇੱਕ ਮਿੰਟ ਵੀ ਇਹ ਫਿਲਮ ਸਾਨੂੰ ਜਿਹੜੀ ਆ ਬੋਰ ਨਹੀਂ ਕਰਦੀ, ਕਿਉਂਕਿ ਸਾਨੂੰ ਸ਼ਿਕਸ਼ਿਤ ਕਰਦੀ ਆ। ਅਸੀਂ ਜਿੰਨੀ ਵਾਰੀ ਵੀ ਦੇਖਦੇ ਆ, ਸ਼ਾਇਦ ਕੋਈ ਤਰੁੱਟੀਆਂ ਜਿਹੜੀਆਂ ਰਹਿ ਜਾਂਦੀਆਂ, ਬਾਰ-ਬਾਰ ਉਹ ਸਾਨੂੰ ਸ਼ਿਕਸ਼ਿਤ ਕਰਦੀ ਆ। ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਅ, ਅਮਰਦੀਪ ਚਾਹਲ ਜੀ ਫਰੋਮ ਯੂ ਐਸ ਏ, ਉਹਨਾਂ ਦੀ ਵਾਈਫ ਪ੍ਰਮਿਲਾ ਚਾਹਲ ਯੂ ਐਸ ਏ ਤੋਂ, ਜਿਨ੍ਹਾਂ ਨੇ ਇਹ ਦੋ ਸ਼ੋਅ ਦੇ ਸਾਨੂੰ ਅਮਾਉਂਟ ਭੇਜੀ ਸੀਗੀ। ਔਰ ਮੈਂ ਤਹਿ ਦਿਲ ਤੋਂ ਉਹਨਾਂ ਦਾ ਸ਼ੁਕਰੀਆ ਅਦਾ ਕਰਦਾ ਕਿ ਜਿਹੜੇ ਸਾਡੇ ਬਾਹਰ ਬੈਠੇ ਸਮਾਜ ਸਾਡੇ ਲੋਕ ਆ ਸਾਡੇ, ਉਹ ਦੇਸ਼ ਦੀ ਮਿੱਟੀ ਨਾਲ ਪਿਆਰ ਕਰਦੇ ਆ, ਆਪਣੇ ਸਮਾਜ ਨਾਲ ਪਿਆਰ ਕਰਦੇ ਆ। ਤੋ ਇਸ ਕਰਕੇ ਉਹ ਆਪਣੇ ਬੱਚਿਆਂ ਨੂੰ ਤੇ ਆਪਣੇ ਲੋਕਾਂ ਨੂੰ ਜਾਗਰਤੀ ਕਰਨ ਲਈ ਐਦਾਂ ਦੇ ਜਿਹੜੇ ਸ਼ੋਅ ਆ ਦਿਖਾ ਰਹੇ ਆ, ਕਿਉਂਕਿ ਇਹ ਸ਼ੋਅ ਨਹੀਂ, ਇੱਕ ਹਕੀਕਤ ਆ ਤੇ ਇਸ ਹਕੀਕਤ ਨੂੰ ਜਾਣੂ ਕਰਵਾਇਆ ਅੱਜ Phule ਪਿਕਚਰ ਨੇ। ਔਰ ਤਕਰੀਬਨ ਕਈ ਵਾਰ ਅੱਖਾਂ ਦੇ ਵਿੱਚੋਂ ਪਾਣੀ ਆਉਂਦਾ ਆ। ਔਰ ਮੈਂ ਮੇਰੇ ਸਾਡੇ ਭੂਆ ਜੀ ਮੇਰੇ ਨਾਲ ਆ ਤੇ ਕੱਲ ਇਹਨਾਂ ਨੇ ਰਿਬਨ ਕੱਟ ਕੇ ਫਿਲਮ ਦੀ ਓਪਨਿੰਗ ਕੀਤੀ ਆ ਤੇ ਮੈਂ ਬਹੁਤ ਧੰਨਵਾਦ ਕਰਦਾ। ਔਰ ਮੇਰੀਆਂ ਬੇਟੀਆਂ ਵੀ ਆਈਆਂ।
ਚਾਹਲ ਸਾਹਿਬ, ਚਾਹਲ ਸਾਹਿਬ, ਇੱਕ ਮੈਸੇਜ ਆ, ਸਮਾਜ ਨੂੰ ਸੇਧ ਦੇਣ ਵਾਲੀ ਇਹ ਫਿਲਮ ਆ। ਪਹਿਲਾਂ ਤਾਂ ਇਹ ਸਿਨੇਮੇ ਘਰਾਂ ਵਿੱਚ ਚੱਲਣੀ ਚਾਹੀਦੀ, ਕਿਉਂਕਿ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਬਹੁਤ ਵਧੀਆ ਉਪਰਾਲਾ ਆ। ਉਸ ਤੋਂ ਬਾਅਦ ਵਿੱਚ ਸਕੂਲਾਂ ਵਿੱਚ ਵੀ ਫਿਲਮ ਲਗਾਈ ਜਾਵੇਗੀ।
ਇਧਰ ਇਧਰ
ਐਕਚੁਅਲੀ ਹੁਣ ਇਹ ਜਿਹੜੀ ਆਪਣੇ ਕੋਲ YouTube ਤੇ ਵਗੈਰਾ ਫਿਲਮ ਆ ਗਈ ਆ ਤੇ ਇਹਦੀ ਅਸੀਂ ਉਪਰਾਲਾ ਕਰਾਂਗੇ, ਵੱਧ ਤੋਂ ਵੱਧ ਸਕੂਲਾਂ ਦੇ ਵਿੱਚ ਵੀ ਦਿਖਾਵਾਂਗੇ। ਜਿਹੜੇ ਪ੍ਰਾਇਮਰੀ ਸਕੂਲ ਆ ਉੱਥੇ ਵੀ ਤਕਰੀਬਨ ਆਪਣੇ ਹੀ ਸਮਾਜ ਦੇ, ਲੇਕਿਨ ਇਹ ਸਮਾਜ ਤੋਂ ਉੱਪਰ ਉੱਠ ਕੇ ਆ, ਜਾਤੀਵਾਦ ਦੇ ਵਿਰੋਧ ਆ ਔਰ ਬਹੁਤ ਹੀ ਵਧੀਆ ਪਿਕਚਰ ਆ। ਇਹ ਸਾਰੇ ਸਕੂਲਾਂ 'ਚ ਅਸੀਂ ਹੋ ਸਕ- ਸਕਿਆ ਤੇ ਆਪਣੇ ਡਾਕਟਰ ਅੰਬੇਡਕਰ ਮੈਮੋਰੀਅਲ ਕਮੇਟੀ ਦੇ ਵੱਲੋਂ ਅ, ਮੁਹੱਲਾ ਗੁਰੂ ਰਵਿਦਾਸਪੁਰ ਤੋਂ ਦਿਖਾਵਾਂਗੇ, ਸਾਰਿਆਂ ਨੂੰ ਦਿਖਾਵਾਂਗੇ ਜੀ ਇਹ।
ਸਰ, ਸੂਬਾ ਸਰਕਾਰ ਅ, ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੀ ਹੈ ਤੇ ਜਿਹੜੀ ਇਹ ਕ੍ਰਾਂਤੀ ਸਾਡੇ ਰਹਿਬਰਾਂ ਨੇ ਲਿਆਂਦੀ, ਉਹਦੇ ਬਾਰੇ ਕੀ ਕਹਿਣਾ ਤੁਸੀਂ?
ਅਸਲੀ ਸਿੱਖਿਆ ਕ੍ਰਾਂਤੀ ਤਾਂ ਇਹੀ ਆ, ਬਾਥਰੂਮਾਂ ਦੇ ਲੈਂਟਰ, ਬ- ਬਾਥਰੂਮਾਂ ਦੇ ਉਹ ਕੀ ਕਹਿੰਦੇ ਆ, ਨੀਂਹ ਪੱਥਰ ਰੱਖ ਕੇ ਚਾਰ ਦੀਵਾਰੀ ਕਰਕੇ
ਚਾਰ ਦੀਵਾਰੀ।
ਜਾਂ ਕੰਧਾਂ ਨੂੰ ਪੇਂਟ ਕਰ ਦੇਣਾ, ਤੁਸੀਂ ਇਹਨਾਂ ਨੂੰ ਕ੍ਰਾਂਤੀ ਮੰਨਦੇ ਹੋ?
ਜਾਂ ਰਿਪੇਅਰ ਜਾਂ ਕੰਧਾਂ ਨੂੰ ਪੇਂਟ ਕਰਕੇ ਚ- ਨਾ ਜੀ, ਇਹ ਕੋਈ ਕ੍ਰਾਂਤੀ ਨਹੀਂ ਗੀ। ਕ੍ਰਾਂਤੀ ਸਿੱਖਿਆ ਜਿਹੜੀ ਆ, ਔਰ ਤੁਸੀਂ ਖੁਦ ਹੁਣ ਦੇਖਿਆ ਆਪਾਂ ਦੋ ਘੰਟੇ ਦਸ ਮਿੰਟ ਦੀ ਇਹ ਵੀਡੀਓ ਦੇ ਵਿੱਚ ਸਿੱਖਿਆ ਕ੍ਰਾਂਤੀ ਬਾਰੇ ਹੀ ਦੱਸਿਆ ਗਿਆ ਆ। ਤੇ ਜੇ ਤੁਸੀਂ ਕਹੀਏ ਕਿ ਆਪਾਂ ਦਸ ਫੁੱਟ ਦੀ ਦੀਵਾਰ ਕਿਤੇ ਰਿਪੇਅਰ ਕਰ ਦਿੱਤੀ ਤੇ ਉਹਨੂੰ ਪੇਂਟ ਕਰਵਾਤਾ ਤੇ ਉਹ ਸਿੱਖਿਆ ਕ੍ਰਾਂਤੀ ਨਹੀਂ ਹੁੰਦੀ। ਅਸਲੀ ਸਿੱਖਿਆ ਕ੍ਰਾਂਤੀ ਇਹ ਸੀ ਕਿਉਂਕਿ ਘਰ ਦੇ ਵਿੱਚੋਂ ਵੀ ਵਿਰੋਧ ਝੱਲਣਾ ਪਿਆ ਤੇ ਬਾਹਰ ਸਮਾਜ ਦਾ ਵੀ ਸਮਾਜ ਦਾ ਵੀ ਵਿਰੋਧ ਝੱਲਣਾ ਪਿਆ।
ਸਮਾ- ਸਮਾਜ ਦਾ ਵੀ।
ਦੋਨੇ ਅ, ਦੋਨਾਂ ਥਾਵਾਂ ਤੋਂ ਵਿਰੋਧ ਹੋਇਆ ਔਰ ਉਹਨਾਂ ਨੇ ਹਿੰਮਤ ਨਹੀਂ ਹਾਲੀ ਹਾਰੀ ਅ, ਸਾਵਿਤਰੀਬਾਈ Phule ਜੀ ਨੇ ਔਰ ਅ, ਅ, ਜੋਤੀਬਾ Phule ਜੀ ਨੇ, ਇਹਨਾਂ ਦੋਨਾਂ ਨੇ, ਅ, ਮਹਾਤਮਾ ਜੋਤੀ ਰਾਏ Phule ਜੀ, ਇਹਨਾਂ ਦੋਨਾਂ ਨੇ ਹਿੰਮਤ ਨਹੀਂ ਹਾਰੀ ਔਰ ਪੂਰੇ ਅੱਜ ਸਮਾਜ ਦੇ ਵਿੱਚ ਜੇ ਕ੍ਰਾਂਤੀ ਆਈ ਆ, ਵਿੱਦਿਆ ਦੀ ਕ੍ਰਾਂਤੀ ਆਈ ਆ, ਤੇ ਸਾਡੇ ਰਹਿਬਰਾਂ ਦੇ ਕਰਕੇ ਆਈ ਆ।
ਜੋਤੀਬਾ ਜੀ ਜੀ।
ਸਾਨੂੰ ਇਹ ਥਾਲੀ ਦੇ ਵਿੱਚ ਪਰੋਸ ਕੇ ਨਹੀਂ ਮਿਲਿਆ। ਹੱਕ ਜਿਹੜੇ ਸਾਨੂੰ ਮਿਲੇ ਆ, ਇਹ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੀ ਬਦੌਲਤ ਮਿਲੇ ਆ, ਜੋਤੀਬਾ Phule ਜੀ ਦੀ ਬਦੌਲਤ ਮਿਲੇ ਆ, ਮਹਾਤਮਾ ਮਹਾਤਮਾ ਜੋਤੀਬਾ Phule ਜੀ ਦੀ ਬਦੌਲਤ ਮਿਲੇ ਆ, ਸਾਵਿਤਰੀ ਬਾਈ Phule ਜੀ ਦੀ ਬ- ਬਦੌਲਤ ਮਿਲੇ ਆ।
ਧੰਨਵਾਦ, ਧੰਨਵਾਦ।
ਧੰਨਵਾਦ ਜੀ, ਜੈ ਭੀਮ।
ਹਾਂਜੀ ਮੈਮ, ਜੈ ਭੀਮ ਜੀ, ਕੀ ਕਹਿਣਾ ਫਿਲਮ ਬਾਰੇ?
ਜੈ ਭੀਮ ਜੀ। ਬਹੁਤ ਵਧੀਆ ਫਿਲਮ ਆ ਤੇ ਮੈਂ ਤਾਂ ਕਹਿੰਦੀ ਆ ਵੀ ਸਾਰੇ ਆਪਣੇ ਸਕੂਲ ਦੇ ਬੱਚਿਆਂ ਨੂੰ ਦਿਖਾਉਣੀ ਚਾਹੀਦੀ ਆ, ਸਾਰੇ ਸਕੂਲਾਂ 'ਚ ਦਿਖਾਉਣੀ ਚਾਹੀਦੀ ਆ, ਜਿਨ੍ਹਾਂ ਦੀ ਬਦੌਲਤ ਅੱਜ ਸਾਨੂੰ ਤਕਰੀਬਨ ਲੇਡੀ ਨੂੰ ਪੜ੍ਹਨ ਦਾ ਅਧਿਕਾਰ ਮਿਲਿਆ। ਨਹੀਂ ਤਾਂ ਇਹ ਬਾਹਮਣਵਾਦ ਨੇ ਤਾਂ ਸਾਨੂੰ ਪੈਰ ਦੀ ਜੁੱਤੀ ਸਮਝਿਆ।
ਸੋ ਸੋ ਆਪਾਂ ਕਹਿ ਸਕਦੇ ਹਾਂ ਕਿ ਸਮਾਜ ਦੀਆਂ ਔਰਤਾਂ ਔਰ ਸਮਾਜ ਦੇ ਜਿਹੜੇ ਕੰਨ ਔਰ ਦਿਮਾਗ ਖੋਲ੍ਹਣ ਵਿੱਚ ਇਹ ਜਿਹੜੀ ਸਕਸ਼ਮ ਰਹੇਗੀ।
ਓਏ ਅਰੁਣ, ਚੜ ਜਾ ਹੁਣ ਤੂੰ ਬੱਸੇ।
ਹਾਂਜੀ ਹਾਂਜੀ ਜ਼ਰੂਰ।
ਸੋ ਕੀ ਮੈਸੇਜ ਤੁਸੀਂ, ਸੁਨੇਹਾ ਕੀ ਦਿਓਗੇ ਦੇਸ਼ ਵਾਸੀਆਂ ਨੂੰ ਇਸ ਫਿਲਮ ਬਾਰੇ?
ਮੈਂ ਤਾਂ ਇਹੀ ਕਹੂੰਗੀ, ਵੱਧ ਤੋਂ ਵੱਧ ਇਹ ਫਿਲਮ ਦਿਖਾਈ ਜਾਵੇ, ਸਾਰੇ ਬੱਚਿਆਂ ਨੂੰ ਦਿਖਾਈ ਜਾਵੇ, ਸਕੂਲਾਂ 'ਚ ਦਿਖਾਈ ਜਾਵੇ।
ਉਹ ਯਾਰ ਉਹਨਾਂ ਪੇਮੈਂਟ।
ਤੇ ਸਾਡਾ ਇਹ ਮੈਸੇਜ ਆ ਵੀ ਬੱਚਿਆਂ ਨੂੰ ਜਾਗਰਤ ਕਰਨਾ, ਜਿੱਥੋਂ ਸਾਨੂੰ ਪੜ੍ਹਾਈ ਦਾ ਅਧਿਕਾਰ ਮਿਲਿਆ ਆ, ਉਹਨਾਂ ਦੀ ਫਿਲਮ ਦਿਖਾਈ ਜਾਵੇ। ਬਾਕੀ ਤਾਂ ਉਹ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਤਾਂ ਕੋਈ ਕੋਈ ਤਾਂ ਨਹੀਂ ਹੈ ਨਹੀਂ ਉਹ। ਤੇ ਇਹ ਵੀ ਫਿਲਮ ਵਧੀਆ ਆ, ਇਹ ਦਿਖਾਈ ਜਾਵੇ ਬੱਚਿਆਂ ਨੂੰ। ਅਸੀਂ ਇਹ ਹੀ ਸਾਰੀਆਂ ਲੇਡੀਜ਼ ਨੂੰ ਕਹਿੰਦੇ ਹਾਂ, ਆਪਣੇ ਬੱਚਿਆਂ ਨੂੰ ਇਹ ਫਿਲਮ ਦਿਖਾਓ।
ਸੋ ਯੂਐਸ ਯੂ ਐਸ ਏ ਔਰ ਅ, ਵੱਖ-ਵੱਖ ਦੇਸ਼ਾਂ ਚੋਂ ਜਿਹੜੇ ਮੁਹੱਲਾ ਗੁਰੂ ਰਵਿਦਾਸਪੁਰਾ ਦੇ ਐਨ ਆਰ I ਵੀਰ ਨੇ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਔਰ ਡਾਕਟਰ ਅੰਬੇਡਕਰ ਮੈਮੋਰੀਅਲ ਕਮੇਟੀ ਦਾ ਵੀ ਇੱਕ ਚੰਗਾ ਉਪਰਾਲਾ ਉਪਰਾਲਾ ਆਪਾਂ ਕਹਿ ਸਕਦੇ ਹਾਂ। ਕੀ ਕਹੋਗੇ ਇਹਦੇ ਬਾਰੇ?
ਬਹੁਤ ਵਧੀਆ ਜੀ। ਸਭ ਤੋਂ ਜ਼ਿਆਦਾ thank you ਆ ਸਾਡੇ ਭਾਜੀ ਦਾ, ਅਮਰਦੀਪ ਭਾਜੀ, ਸਾਡੇ ਭਾਬੀ ਪਰਮੀਲਾ ਚਾਹਲ ਤੇ
ਅਮਰਦੀਪ ਚਾਹਲ।
From U S A.
ਹਾਂਜੀ, ਫਰੋਮ ਯੂ ਐਸ ਏ।
ਠੀਕ।
ਤੇ ਬਹੁਤ ਬਹੁਤ ਉਹਨਾਂ ਦਾ thank you. ਤੇ ਮੈਂ ਤਾਂ ਕਹਿੰਦੀ ਆ ਵੀ ਇੱਦਾਂ ਦੇ ਭਰਾ ਭਰਜਾਈਆਂ ਹਰੇਕ ਨੂੰ ਰੱਬ ਦੇਵੇ, ਜਿੱਦਾਂ ਦੇ ਮੇਰੇ ਭਰਾ ਭਰਜਾਈਆਂ ਆ, ਤੇ ਇੱਦਾਂ ਦੇ ਉਪਰਾਲੇ ਕਰਦੇ ਰਹਿਣ। ਬਹੁਤ ਬਾਬਾ ਸਾਹਿਬ ਦੀ ਮਿਹਰ ਕਰਕੇ ਅਸੀਂ ਅੱਜ ਇਸ ਮੁਕਾਮ ਤੇ ਹੈਗੇ ਆ ਵੀ ਅਸੀਂ ਆਪਣੇ ਸਮਾਜ ਲਈ ਕੁਛ ਕਰ ਸਕਦੇ ਹਾਂ। ਇਹ ਜੋ ਕੁਛ ਵੀ ਹੈ ਬਾਬਾ ਸਾਹਿਬ ਦੀ ਬਦੌਲਤ ਆ, ਸਾਡੇ ਗੁਰੂ ਰਵਿਦਾਸ ਜੀ ਦੀ ਬਦੌਲਤ ਆ।
ਧੰਨਵਾਦ, ਧੰਨਵਾਦ,
ਬਿਲਕੁਲ।
ਜੈ ਭੀਮ, ਜੈ ਭਾਰਤ।
ਧੰਨਵਾਦ ਜੀ। ਅ, ਜਿਹੜੀ ਕਿ ਇੱਕ ਇਤਿਹਾਸਿਕ ਮੂਵੀ ਹੈ, ਸੋ ਅ, ਬਹੁਜਨ ਸਮਾਜ ਨਾਲ ਜੁੜੀ ਹੋਈ ਬਹੁਤ ਵੱਡੀ ਫਿਲਮ ਆਪਾਂ ਕਹਿ ਸਕਦੇ ਹਾਂ ਔਰ ਇਹ ਦੇਸ਼ ਦਾ ਅ, ਜਿਹੜਾ ਬਹੁਜਨ ਸਮਾਜ ਹੈ, ਉਹਨਾਂ ਦੀ ਅੱਖਾਂ ਔਰ ਦਿਮਾਗ ਖੋਲ੍ਹਣ ਲਈ ਬਹੁਤ ਹੀ ਸਕਸ਼ਮ ਇਹ ਜਿਹੜੀ ਫਿਲਮ ਸਾਬਿਤ ਅ, ਹੋਵੇਗੀ। ਸੋ ਤੁਸੀਂ ਵੇਖ ਰਹੇ ਸੀ ਕੇਡੀ ਵਰਲਡ ਪੰਜਾਬੀ ਨਿਊਜ਼ ਅਤੇ ਆਰਜੇ ਨਿਊਜ਼, ਕੈਮਰਾਮੈਨ ਗੌਰਵ ਸ਼ਰਮਾ ਦੇ ਨਾਲ ਮੈਂ ਰਾਜੇਸ਼ ਕੁਮਾਰ।